ਤੱਕ ਕਿਸਾਨਾਂ ਦਾ ਅੰਦੋਲਨ ਅਜੇ ਵੀ ਚੱਲ ਰਿਹਾ ਹੈ ਸ਼ੰਭੂ ਤੇ ਖਨੌਰੀ ਦੀਆਂ ਸਰਹੱਦਾਂ ਦੇ ਉੱਪਰ ਇਹਨਾਂ ਕਿਸਾਨ ਆਗੂਆਂ ਦੇ ਵੱਲੋਂ ਵੀ ਜਿਹੜੀ ਟਿੱਪਣੀ ਕੀਤੀ ਗਈ ਕੱਲ੍ਹ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਨੋਟਿਸ ਲਿਆ ਗਿਆ ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਅਮਰਜੀਤ ਸਿੰਘ ਮੋੜੀ ਨੇ ਬੀਕੇਯੂ ਸ਼ਿਦਪਕ ਸਿੰਘ ਤੋਂ ਔਰ ਜਸਵਿੰਦਰ ਸਿੰਘ ਲੋਂਗੋਵਾਲ ਨੇ ਬੀਕੇਯੂ ਲੋਂਗੋਵਾਲ ਤੋਂ ਔਰ ਉਹਨਾਂ ਦੇ ਨਾਲ ਗੱਲਬਾਤ ਤੁਸੀਂ ਕੱਲ ਇੱਕ ਕੰਗਣਾ ਨੂੰ ਲੈ ਕੇ ਜਦੋਂ ਇਹ ਸਾਰਾ ਕੁਝ ਸਾਹਮਣੇ ਆਉਂਦਾ ਤੁਸੀਂ ਵੀ ਇੱਕ ਜਿਹੜਾ ਸਵਾਲ ਹੈ ਖੜਾ ਕਰਦੇ ਨਜ਼ਰ ਆਇਆ ਜਿਹੜਾ ਤੁਸੀਂ ਕੱਲ ਬਿਆਨ ਜਾਰੀ ਕੀਤਾ ਦੇਖੋ جو بھی ہمارے دیش کی پوری سی آئی ایس ایف کی ٹی, پوری فورس ہے چاہے بی ایس ایف ہے یعنی کہ وہ اپنی ایک وہاں ڈیوٹی دیتے ہوئے وہاں پر چاہے کوئی ایم پی ہے چاہے وہاں پر کوئی ہے ان کی سب کی ذمہ داری بنتی ہے ان کا ساتھ دینا وہاں پر اگر بی آئی پی کا کوئی اپنا وہ دکھائے کوئی وہاں پر ہی اپنا اپنا طاقت دکھائے یا کوئی اپنے کسی طرح کی اکڑ دکھائے ان کی سپورٹ کرنا چاہیے ان کی سپورٹ کرنی یعنی کہ دیش کی سپورٹ کرنی کیونکہ ان کی جو ذمہ داری ہے وہ بہت بڑی ذمہ داری ہے وہاں سے پورے دیش کی رقصہ کی بات ہے ایئرپورٹ کا مسئلہ ہے وہاں پر پہلے بھی کتنی وار سیکورٹی میں ہیں کسی دیش کو اور بڑے خامیات بھگتنے پڑتے ہیں ان کی سپورٹ نہ کرنا ان کا ساتھ نہ دینا ان کو بےعزت کرنا पूरा जो सिक्योरिटी सिस्टम है देश का उसको बेइज्जत करना है तो इसके लिए वहां पर जो भी वहां की यानी कि अभी भी कुछ कहना ان کے ساتھ جو بھی ہوا جو مسئلہ ہے وہاں کے کچھ ساتھیوں کے بیان بھی آئے ہیں کہ وہاں پر ان کو کچھ سبت بولے یعنی کہ جو بنتے نہیں تھے جیسے ان کو کچھ اور خالستان کے ساتھ جوڑنے والی بات ہوئی وہاں کافی تکھی نک نوک جو ہوئی ہوئی ہے وہ ہی پتہ لگے گا جب کلویندر کور جی آپ کے سامنے آئیں گے میڈیا کے سامنے آئیں گے وہ کیمرے کے اور وہ اپنی بات رکھیں گے تو ہمارا کہنے کا مطلب ہے ہم کوئی بھی وہاں پر ایک یعنی کہ وی آئی پی نہیں ہم ایک عام آدمی کی طرح وہاں اس کا ਸਪੋਰਟ ਕਰਨੀ ਚਾਹੀਦੀ ਜਿਉ ਇਨੋ ਨੇ ਦੇਸ਼ ਕੋ ਸੇਧ ਦੇਣੀ ਹੈ ਉਹ ਉਹਨਾਂ ਨੇ ਨਹੀਂ دی ਹੈ ਕੰਗਨਾਰ ਨੌਦੇ ਵੱਲੋਂ ਸਿਚੁਏਸ਼ਨ ਤੁਸੀਂ ਕਹਿੰਦੇ ਇਸ ਤਰ੍ਹਾਂ ਦੀ ਬਣਾਈ ਗਈ ਹੋਏਗੀ ਔਰ ਹਾਂ ਉਹ ਆਮ ਹੈ ਉਨ੍ਹਾਂ ਦਾ ਕੋਈ ਇਹ ਨਹੀਂ ਹੈ ਕਿ ਕੋਈ ਆਪਣੇ ਯਹਾਂ ਪਰ 에어ਪੋਰਟ ਬੇਗੀ ਹੈ ਉਹ کہیں ਵੀ ਹੁੰਦੇ ਹਨ ਉਨ੍ਹਾਂ ਕੇ ਕਈ ਵਾਰ ਜੋ ਸਕਿਉਰਟੀ ਮੇ ਲੱਗੀ ਹੋਈ ਫੋਰਸ ਹੈ ਉਹਨ ਕੇ ਵੀ ਬਿਆਨ ਹੈ ਔਰ ਵੀ ਕਈ ਜਗ੍ਹਾ ਪਰ ਉਨ੍ਹਾਂ ਦਾ ਜੋ ਕਰੈਕਟਰ ਹੈ ਕੈਰੀਅਰ ਹੈ ਪਿਛਲਾ ਉਸ ਕੈਰੀਅਰ ਮੈਂ ਐਸਸੀ ਨੌਕਝੌਂਕੀਆਂ ਐ ਐਸਸੀ ਆਪਸ਼ਬਦ ਬੋਲਣਾ ਜਾਂ ਕਿਸਾਨੋ ਕੇ ਬਾਰੇ ਮੈਂ ਗਲਤ ਬੋਲਣਾ ਕੱਲ ਵੀ ਜਾ ਵੀ ਇਹ ਸਥਿਤੀ ਪੈਦਾ ਹੋਈ ਉਸਕੇ ਬਾਦ ਪੂਰੇ ਪੰਜਾਬ ਖਿੱਤੇ ਕੋ ਹੀ ਬਦਨਾਮ ਕਰਨੇ ਵਾਲੀ ਬਾਤ ਆ ਪੂਰੇ ਦੇਸ਼ ਦੁਨੀਆ ਕੇ ਅੰਦਰ ਉਹਨਾਂ ਨੇ ਜਿਸ ਤਰੀਕੇ ਸੇ ਤਰੀਕੇ ਸੇ ਪੰਜਾਬ ਕੇ ਲੋਕੋ ਕੋ ਯਾਨੀ ਕਿ ਬਿਆਨ ਵੱਜਦੀ ਉਹ ਲਗਦਾ ਪੂਰਾ ਸਨਯੋਜਿਤ ਤਰੀਕਾ ਹੈ ਕਿ ਜਹਾਂ ਪਕ ਕਿਉਂਕਿ ਪੰਜਾਬ ਕੇ ਲੋਕੋ ਨੇ ਜੋ ਸਰਕਾਰ ਕੋ ਇੱਕ ਬੜੀ ਹਾਰ ਕਾ ਸਾਹਮਣਾ ਕਰਨਾ ਪੜ ਰਹਾ ਹੈ ਉਹ ਕਸੀਦਾ ਸਿੱਧਾ ਮੰਨਣਾ ਹੈ ਪੂਰੀ ਮੀਡੀਆ ਨੇ ਮੰਨਣਾ ਲੋਕੋ ਨੇ ਮੰਨਣਾ ਭਾਜਪੀ ਨੇ ਮੰਨਣਾ ਕਿ ਕਿਸਾਨ ਅੰਦੋਲਨ ਕੀ ਵਜ੍ਹਾ ਸੇ ہی بی جے پی کی ہار ہوئی ہے بہمت سے دور پہنچی ہے بی جے پی سرکار اور وہ اس ایک سنیوجی طریقے سے اس طرح کے محول کو کریٹ کرنے میں انہوں نے کل جاتے جاتے جو بیان دیا ہے اس میں بھی گھی آگ میں گھی ڈالنے کا کام کیا ہے کھڑے نظر آنے ہو دیکھیے وہ بھی جو بیٹی ہے اس نے اس کی ماتا بھی اندولن کے اندر رہی ہے اور اس کا بھائی سا جو ہے وہ بھی اندولن کے اندر ہے انہوں نے وہی وہ بات کہی کہ اس نے اندولن کے سمے بھی گلت بولا تھا اس نے یعنی کہا مجھے کیا بولا ہے اس کے اپنے نے ویڈیو سنی اس نے کیا بولا جب میری ماں بھی وہاں بیٹھی تھی تب بھی اس نے غلط بولا تھا عورتوں کو یعنی کہ جو ہماری کنگنا روت ہے کہ ریپرجنٹ بومین کو کرتی ہے نہ تو وہ بومین کی جت ਨਾਵੋ ਦੇਸ਼ ਦੇ ਸੰਵਿਧਾਨ ਕੀ ਜਿਹੜੇ ਜਿਹੜੇ ਸਕਿਉਰਿਟੀ ਫੋਰਸਸ ਕੀ ਉਹ ਕਰਨੇ ਕੀ ਤੀਸਰਾ ਉਹਨਾਂ ਨੇ ਜੋ ਬਿਆਨ ਦਿਆ ਹੈ ਉਹ ਬੜਾ ਹੀ ਯਾਨੀ ਕਿ ਗੰਭੀਰਤਾ ਨਾਲ ਸੋਚਣੇ ਵਾਲੀ ਬਾਤ ਹੈ ਉਹ ਕਿਸ ਤਰੀਕੇ ਸੇ ਦੇਸ਼ ਦੀ ਅਗਵਾਈ ਕਰਨੇ ਵਾਲੇ ਕਿਸਾਨ ਜਿੱਥੇ ਬੰਦੇ ਆ ਜਾਂ ਜੋ ਪੂਰਾ ਪੰਜਾਬ ਹੈ ਉਸ ਕੋ ਪੂਰੀ ਦੁਨੀਆ ਮੇਂ ਕਿਸ ਤਰ੍ਹਾਂ ਸੇ ਬਦਨਾਮ ਕਰ ਕਰ ਦਿਖਾਣਾ ਚਾਹਤੇ ਹੈ ਇਸ ਕੇ ਉਪਰ ਗਹਿਨ ਚਿੰਤਾ ਵੀ ਕਰਨੇ ਚਾਹੀਏ ਔਰ ਵਿਚਾਰ ਕਰਨੇ ਕੀ ਬਾਤ ਵੀ ਹੈ ਅੱਛਾ ਤੁਹਾਡੇ ਵੱਲੋਂ ਕੱਲ ਇੱਕ ਇਹ ਵੀ ਬੜੀ ਵਾਰ-ਵਾਰ ਮੰਗ ਉਠਾਈ ਜਾ ਰਹੀ ਸੀ ਕਿ ਕੰਗਣਾ ਦਾ ਡਰਗ ਟੈਸਟ ਹੋਣਾ ਚਾਹੀਦਾ ਤੁਹਾਨੂੰ ਕਿਉਂ ਇਹ ਸ਼ੱਕ ਪੈਦਾ ਹੁੰਦਾ ਕਿ ਉਹਦੇ ਵੱਲੋਂ ਨਸ਼ਾ ਲਿਆ ਜਾਂਦਾ ਜਾਂ ਡਰਗ ਟੈਸਟ ਦੀ ਡਿਮਾਂਡ ਹੈ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਉਹ ਇਤਨੀ ਬੜੀ ਕਲਾਕਾਰ ਵੀ ਹੈ ਔਰ ਇਤਨੇ بڑے ਪਦਗੇ ਉੱਪਰ ਉਹ ਅਬ ਐਮਪੀ ਵੀ ਚੁਣ ਕੇ ਆਈ ਹੈ ਨੇਤਾ ਹੈ ਲੀਡਰ ਹੈ ਕੋਈ ਵੀ ਐਸ ਸਹਿਜ ਦੇ ਸਹਿਜ ਤਰੀਕੇ ਸੇ ਐਸਾ ਕੋਈ ਆਦਮ ਜਿੰਦਗੀ ਜੀਤੇ ਹੋਏ ਐਸੀ ਗਲਤੀਆਂ ਨਹੀਂ ਕਰਦਾ ਹਮੇ ਲੱਗਦਾ ਹੈ ਵੀ ਜਿਵੇਂ ਨਸ਼ੇ ਉਸਨੇ ਨਸ਼ੇ ਦੀ ਆਦਤ ਹੋ ਔਰ ਨਸ਼ੇ ਕੇ ਅੰਦਰ ਉਹ ਐਸੇ ਯਾਨੀ ਕਿ ਪ੍ਰਤੀਕਿਰਿਆ ਕਰਤੀ ਹੋ ਜਿਸki وجہ ਸੇ ਇਹ ਮਾਹੌਲ ਪੈਦਾ ਹੋਇਆ ਹੈ اور جو ان کی بیان بازیاں ہیں جو حالات ہیں پچھلا ان کا ریکارڈ ہے ہم چاہتے ہیں مانگ بھی کرتے ہیں ان کا ایک جلدی سے جلدی ڈوب ٹیسٹ بھی ہونا چاہیے تاکہ سب جو باتیں ہیں سامنے آئیں کسی طرح کی کوئی سمسیا یا کلویندر کور جی کے ساتھ کوئی دھکا نہ ہو کوئی بے انصافی نہ ہو اس انصاف کے لیے یعنی کہ ہماری مانگ ہے کہ اس کا ڈوپ ٹیسٹ بھی ہونا چاہیے تاکہ ہماری کلویندر کور کے ساتھ جو بیٹی کے ساتھ ہوا ہے وہ اور کسی کے ساتھ نہ ہوں ਸਭ ਕਾਰਵਾਈ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਸਸਪੈਂਡ ਕੀਤਾ ਗਿਆ ਹੈ ਕੁਲਵਿੰਦਰ ਕੌਰ ਨੂੰ ਔਰ ਨੌਕਰੀ ਉਹਨਾਂ ਦੀ ਜਾ ਸਕਦੀ ਹੈ ਸਾਰੇ तमाम ਮਸਲੇ ਦੇ ਵਿੱਚ ਵਿਖੋ ਮੈਂ ਸਮਝਦਾ ਵੀ ਜਿਹੜਾ ਇਸ ਤਰ੍ਹਾਂ ਦਾ ਕਾਰਵਾਈ ਵਾਲਾ ਫੈਸਲਾ ਹੈਗਾ ਇਹ ਬਹੁਤ ਜਲਦਬਾਜੀ ਚ ਲਿਆ ਗਿਆ ਫੈਸਲਾ ਹੈ ਉਹਨਾਂ ਨੂੰ ਸਸਪੈਂਡ ਕਰਨ ਦੇ ਫੈਸਲੇ ਦੀ ਅਸੀਂ ਨਿੰਦਿਆ ਕਰਦੇ ਹਾਂ ਉਹ ਨਿੰਦਿਆ ਇਸ ਕਰਕੇ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ ਇਹਦੇ ਪਿੱਛੇ ਬਹੁਤ ਸਾਰੇ ਪਹਿਲੂ ਨੇ ਕਿ ਕੰਗਨਾ ਨਰਾਉਤ ਦਾ ਜਿਹੜਾ ਹੁਣ ਤੱਕ ਦਾ ਉਹਨਾਂ ਦਾ ਫਾਸ਼ਾ ਦਾ ਰਵਈਆ ਰਿਹਾ ਚਾਹੇ ਕਿਸਾਨਾਂ ਦੇ ਪ੍ਰਤੀ ਰਿਹਾ ਚਾਹੇ ਉਹਨਾਂ ਦੀ ਜਿਹੜੀ ਦੇਸ਼ ਦੇ ਉਸ ਡਿਕਟੇਟਰ ਪ੍ਰਧਾਨ ਮੰਤਰੀ ਦੇ ਪੱਖ ਦੀ ਬੋਲੀ ਕਹਿ ਸਕਦੇ ਆ ਉਹਨਾਂ ਨੇ ਹੁਣ ਤੱਕ ਬੋਲੀ ਤੇ ਪੰਜਾਬ ਦੇ ਅਧੋਲਨਕਾਰੀਆਂ ਦੇ ਪ੍ਰਤੀ ਉਹਨਾਂ ਦੀ ਨਫ਼ਰਤ ਯਾਨੀ ਇਹ ਸੰਕੇਤ ਖੜੇ ਕਰਦੀ ਹੈ ਸਾਡੇ ਸਾਰਿਆਂ ਦੇ ਸਾਹਮਣੇ ਇਸ਼ਾਰਾ ਕਰਦੀ ਹੈ ਕਿ ਇਹ ਘਟਨਾ ਜਾਂਚ ਕਰਨ ਤੋਂ ਪਹਿਲਾਂ ਨਵੇੜ ਦੇਣੀ ਕਿ ਕਿਸੇ ਤੇ ਕਾਰਵਾਈ ਕਰਨੀ ਇਹ ਬਹੁਤ ਜਲਦਬਾਜੀ ਹੈ ਇਹਦੇ ਸਾਰੇ ਪੱਖ ਪਰੋਲੇ ਜਾਣੇ ਚਾਹੀਦੇ ਸੀ ਸਾਨੂੰ ਜਿਵੇਂ ਸਾਰੇ ਪੱਖ ਸਿੱਕਲ ਕੇ ਸਾਹਮਣੇ ਆਏ ਨੇ ਕਿ ਭੈਣ ਕੁਲਵਿੰਦਰ ਕੌਰ ਇੱਕ 9-10 ਸਾਲ ਤੋਂ ਲੰਮੇ ਪੀਰੀਅਡ ਤੋਂ ਡਿਊਟੀ ਕਰਦੇ ਆ ਰਹੇ ਨੇ ਉਹਨਾਂ ਤੇ ਅਜੇ ਤੱਕ ਕੋਈ ਇੱਕ ਵੀ ਇਤਰਾਜ਼ ਇਹੋ ਜਿਹਾ ਕੋਈ ਸਾਬਤ ਨਹੀਂ ਹੁੰਦਾ ਜਿਦੇ ਚ ਉਹਨਾਂ ਨੇ ਪਹਿਲਾਂ ਡਿਊਟੀ ਦੌਰਾਨ ਕੋਈ ਕਤਾਹੀ ਕੀਤੀ ਹੋਵੇ ਸੋ ਇਸ ਸਾਰੇ ਪੱਖ ਨੂੰ ਜਦੋਂ ਦੇਖਣਾ ਹੋਵੇ ਵੀ ਕਿ ਇੱਕ ਇਮਾਨਦਾਰ ਬੰਦਾ ਸਾਫ਼ ਸੁਥਰੀ ਸ਼ਭੀ ਵਾਲਾ ਬੰਦਾ ਇੱਕ ਲਗਾਤਾਰ ਵਿਵਾਦਾਂ 'ਚ ਰਹਿਣ ਵਾਲਾ ਬੰਦਾ ਤਾਂ ਉਹਨਾਂ ਬਾਰੇ ਜਦੋਂ ਕੋਈ ਗੱਲ ਆਉਂਦੀ ਹੈ ਤਾਂ ਗੰभीर ਵਿਸ਼ਾ ਬਣ ਜਾਂਦਾ ਹੈ ਉਹਦੀ ਡੰਗਾਈ ਨਾਲ ਜਾਂਚ ਕਰਨੀ ਬਣਦੀ ਹੈ ਅਸੀਂ ਇਹ ਪਰਜੋਰ ਮੰਗ ਕਰ ਰਹੇ ਹਾਂ ਵੀ ਇਸ ਕੰਗਣਾ ਨਰੌਤ ਨੇ ਕੱਲ ਵੀ ਜਦੋਂ ਇਹ ਘਟਨਾ ਵਾਪਰੀ ਇਹ ਅਚਨਚੇਤ ਨਹੀਂ ਵਾਪਰੀ ਇਸ ਦੀ ਬੋਲੀ ਸ਼ੈਲੀ ਇਸ ਦਾ ਗੱਲ ਕਰਨ ਦਾ ਰਵਈਆ ਪਹਿਲਾ ਨਾਲੋਂ ਵੀ ਹੋਰ ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਹਕੂਮਤ ਇੱਕ ਨਸ਼ਾ ਹੁੰਦਾ ਹੈ ਜਦੋਂ ਕੋਈ ਐਮਪੀ ਬਣ ਜਾਂਦਾ ਹੈ ਇਹਦੇ ਉਸ ਐਮਪੀ ਬਣਨ ਤੋਂ ਬਾਅਦ ਇਹਦੇ ਚ ਸੁਧਾਰ ਆਉਣ ਦੀ ਬਜਾਏ ਹਮੇਪਰੀ ਹੋਣੀ ਹਕੂਮਤੀ ਨਸ਼ਾ ਹੋਣਾ ਇਹਨੇ ਉਸ ਹਕੂਮਤੀ ਨਸ਼ੇ ਦਾ ਉੱਥੇ ਵਰਤੋਂ ਕਰਕੇ ਪ੍ਰਯੋਗ ਕਰਕੇ ਕੋਈ ਸ਼ਬਦ ਇਹੋ ਜਿਹੇ ਬੋਲੇ ਹੋਣਗੇ ਜਿਨ੍ਹਾਂ ਸ਼ਬਦਾਂ ਤੋਂ ਇਹ ਸਾਰੀ ਨੌਵਤ ਹੈ ਜਿਹੜੀ ਉਹ ਆਈ ਦੂਜਾ ਸਵਾਲ ਇਹ ਹੈ ਵੀ ਪੰਜਾਬ ਦੀ ਬ੍ਰਾਸਟ ਦੇ ਅੰਦਰ ਪੰਜਾਬ ਦੇ ਬਲੱਡ ਦੇ ਅੰਦਰ ਜਦੋਂ ਕੋਈ ਹਕੀਕਤ ਨੂੰ ਇਗਨੋਰ ਕਰਦਾ ਜਦੋਂ ਕੋਈ ਹਕੀਕਤ ਨੂੰ ਦਬਾ ਕੇ ਝੂਠ ਬੋਲਦਾ ਤਾਂ ਉਦੋਂ ਭਾਵੇਂ ਕੋਈ ਵਰਦੀ ਪਹਿਨੀ ਹੋਈ ਵਾਲਾ ਮੁਲਾਜ਼ਮ ਹੋਵੇ ਪੰਜਾਬ ਦਾ ਧੀ ਪੁੱਤ ਭਾਵੇਂ ਕਿਸੇ ਬਸ ਦੇ ਵਿੱਚ ਸਫ਼ਰ ਕਰਨ ਵਾਲਾ ਕੋਈ ਇਨਸਾਨ ਹੋਵੇ ਜੇ ਇਹ ਅਨਿਆਇ ਨੂੰ ਬੇਇਨਸਾਫੀ ਨੂੰ ਪਸੰਦ ਨਹੀਂ ਕਰਦਾ ਫਿਰ ਉਦੋਂ ਮਜਬੂਰ ਹੋ ਕੇ ਉਹ ਕੋਈ ਫੈਸਲਾ ਲੈ ਲੈਂਦਾ ਹੈ ਉਹ ਜਿਹੜੀ ਥੱਪੜ ਵਾਲੀ ਘਟਨਾ ਹੈ ਸੋ ਮੈਂ ਸਮਝਦਾ ਇਹਨੂੰ ਗੰभीरਤਾ ਦੇ ਨਾਲ ਜਾਂਚ ਕੇ ਵਿਚਾਰ ਕੇ ਲੋਕਾਂ ਦੇ ਸਾਹਮਣੇ ਸਚਾਈ ਆਵੇ ਤੇ ਕੁਲਵਿੰਦਰ ਕੌਰ ਦੇ ਖਿਲਾਫ ਇਹ ਜਿਹੜਾ ਲਿਆ ਗਿਆ ਫੈਸਲਾ ਨੌਕਰੀ ਤੋਂ ਸਸਪੈਂਡ ਕਰਨ ਵਾਲਾ ਇਹ ਬਿਲਕੁਲ ਗਲਤ ਹੈ ਅਸੀਂ ਪੁਰਜ਼ੋਰ ਮੰਗ ਕਰ ਰਹੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਮੰਗ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਤੇ ਕੋਈ ਦਵਾ ਨਹੀਂ ਪਾਇਆ ਜਾਣਾ ਚਾਹੀਦਾ ਉਸ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਕੁਲਵਿੰਦਰ ਕੌਰ ਨੂੰ ਸਾਰੇ ਪੱਖ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਨੇ ਅਸੀਂ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਡੀਜੀਪੀ ਨੂੰ ਮਿਲਾਂਗੇ ਤੇ ਮੰਗ ਕਰਾਂਗੇ ਦੋਨੋਂ ਮੋਰਚਿਆਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇਐਮ ਗੈਰ ਰਾਜਨੀਤਿਕ ਵੱਲੋਂ ਕੇ ਕਲਵਿੰਦਰ ਕੌਰ ਇੱਕ ਹੋਰ ਇਥੇ ਸਵਾਲ ਜਿਹੜਾ ਖੜਾ ਕੀਤਾ ਗਿਆ ਕਿ ਬੀਬੇ ਮਹਿੰਦਰ ਕੌਰ ਉਹਨਾਂ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਸੀਗਾ 80 ਸਾਲ ਦੀਆਂ ਬਜ਼ੁਰਗ ਮਾਤਾ ਤੇ ਜਦੋਂ ਉਹਨਾਂ ਨੇ ਟਿੱਪਣੀ ਦਾ ਸਾਰਾ ਵਿੱਚ ਟਿੱਪਣੀ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਔਰ ਉਹਦੇ ਤੇ ਤੁਹਾਡੇ ਵੱਲੋਂ ਸਵਾਲ ਜਾਗੇ ਕਿ ਉਹਦੇ ਤਾਂ ਕੋਈ ਕਾਰਵਾਈ ਜਿਹੜੀ ਹੋਈ ਨਹੀਂ ਕਿ ਜਿਹੜਾ ਕੰਗਣਾ ਤੇ ਪਰਚਾ ਹੋਇਆ ਵੇਖੋ ਅਸਲ ਨਾਲ ਇਹ ਵਿੱਚ ਦੋ ਪਹਿਲੂ ਕੰਮ ਕਰਦੇ ਆ ਇਹ ਸਾਰੀਆਂ ਕਟਨਾਮਾ ਚ ਕਿਉਂਕਿ ਕੰਗਣਾ ਨਰੋਤ ਨੂੰ ਜੇ ਦ ਉਹ ਵੀ ਸਾਡੀ 3 ਪੈਣਾ ਚੋਂ ਹੀ ਕਿਸੇ ਦੀ 3 ਪੈਣ ਜ਼ਰੂਰ ਹੈ ਭਾਰਤ ਦੇ ਸਵਾਲ ਇਹ ਹੈ ਵੀ ਜਿਹੜੀ ਪਾਰਟੀ ਚ ਕੰਗਣਾ ਅਨੁਰੋਧ ਕੰਮ ਕਰ ਰਹੀ ਹੈ ਭਾਜਪਾ ਦੇ ਵਿੱਚ ਜੇ ਉਹ ਵੀ ਇਸ ਨੂੰ ਵਰਜਦੇ ਤਾਂ ਸ਼ਾਇਦ ਇਹ ਘਟਨਾ ਨਹੀਂ ਸੀ ਵਾਪਰਨੀ ਦੂਜਾ ਪੱਖ ਕੋਰਟ ਕਚੇਰੀ ਦਾ ਅਸੀਂ ਇਨਸਾਫ ਲਈ ਬੇਬੇ ਮਹਿੰਦਰ ਕੌਰ ਅਦਾਲਤ ਗਈ ਜੇ ਇਨਸਾਫ ਅਦਾਲਤ ਦੇ ਦਿੰਦੀ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ ਮਤਲਬ ਕਹਿਣ ਦਾ ਜਦੋਂ ਇਨਸਾਫ ਕਿਤੇ ਨਹੀਂ ਮਿਲਦਾ ਕੋਈ ਬੰਦਾ ਜਿੰਨੇ ਮਰਜੀ ਬਿਆਨ ਦੇਈ ਜਾਵੇ ਤੇ ਕਾਰਵਾਈ ਨਹੀਂ ਹੁੰਦੀ ਤਾਂ ਅਕਸਰ ਇਹੋ ਜੀਆਂ ਘਟਨਾਵਾਂ ਵਾਧੀਆਂ ਨੇ ਪਹਿਲੀ ਗੱਲ ਦੂਜੀ ਗੱਲ ਕੰਗਨਾ ਨਰੌਤ ਨੂੰ ਵੀ ਇਹ ਸਿੱਖਣਾ ਚਾਹੀਦਾ ਸੀ ਜਦੋਂ ਲੋਕ ਪੰਜਾਬ ਦੇ ਕਈ ਵਾਰੀ ਉਹਨਾਂ ਨੂੰ ਘਰੋ ਕਰਦੇ ਆ ਉਹਨਾਂ ਦਾ ਵਿਰੋਧ ਦੇ ਵਿੱਚ ਪੋਸਟਾਂ ਪਾਉਂਦੇ ਆ ਕਿ ਮੇਰੀ ਜ਼ਿੰਮੇਵਾਰੀ ਨੈਤਿਕ ਤੌਰ ਤੇ ਮੈਂ ਇੱਕ ਐਕਟਰਾਂ ਕਲਾਕਾਰਾਂ ਮੇਰੇ ਇੱਕ ਇੱਕ ਬੋਲੇ ਸ਼ਬਦ ਨੇ ਜਿਹੜੇ ਉਹ ਲੋਕਾਂ ਦੀ ਜਵਾਨੀ ਦੇ ਉੱਤੇ ਲੋਕਾਂ ਦੇ ਉੱਤੇ ਪ੍ਰਭਾਵ ਛੜਦੇ ਆ ਮੈਂ ਇਸ ਤਰ੍ਹਾਂ ਦੇ ਸ਼ਬਦ ਨਾ ਬੋਲਾਂ ਜਿਦੇ ਨਾਲ ਦੇਸ਼ ਦੇ ਵਿੱਚ ਵੱਡਾ ਕੋਈ ਨੁਕਸਾਨ ਹੋਵੇ ਜਾਤਾਂ ਧਰਮਾਂ 'ਚ ਲੋਕ ਪਾਟੇ ਜਾਣ ਵਿਤਕਰਾ ਹੋਵੇ ਤੇ ਮੇਰੇ ਬੋਲਣ ਨਾਲ ਦੇਸ਼ ਦੇ ਵਿੱਚ ਕੋਈ ਵਖੇੜੇ ਖੜੇ ਹੋਣ ਪ੍ਰੋਪੋਗੈਂਡੇ ਖੜੇ ਹੋਣ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਨਾਲ ਦੀ ਨਾਲ ਇੱਥੋਂ ਜਿਹੜੀ ਪਾਰਟੀ ਨੇ ਉਹਨੂੰ ਐਮਪੀ ਦੇ ਟਿਕਟ ਦਿੱਤੀ ਤਾਂ ਇਹਦਾ ਮਤਲਬ ਅਸੀਂ ਇਹ ਸਮਝਦੇ ਆ ਕਿ ਉਹ ਪਾਰਟੀ ਵੀ ਜ਼ਿੰਮੇਵਾਰ ਹੈ ਗਲਤ ਵਿਆਨਬਾਜੀ ਕਰਨ ਵਾਲਿਆਂ ਨੂੰ ਟਿਕਟਾਂ ਦੇ ਕੇ ਤੇ ਉਹਨਾਂ ਨੂੰ ਜਦੋਂ ਪ੍ਰਮੋਟ ਕਰਦੀ ਐ ਉਹਨਾਂ ਦੀ ਵਕਾਲਤ ਕਰਦੀ ਐ ਉਹਨਾਂ ਨੂੰ ਟਿਕਟਾਂ ਨਾਲ ਨਵਾਜਦੀ ਐ ਚਾਹੇ ਲਖੀਮਪੁਰ ਵਾਦੀ ਟਿਕਟ ਦੀ ਗੱਲ ਹੋਵੇ ਐਮਪੀ ਦੀ ਚਾਹੇ ਕੰਗਣਾ ਨਰਾਉਤ ਦੀ ਟਿਕਟ ਦੀ ਗੱਲ ਹੋਵੇ ਚਾਹੇ ਵਿਰੇਜ ਪੁਸ਼ਨ ਦੇ ਪਰਿਵਾਰ ਨੂੰ ਟਿਕਟ ਦੀ ਗੱਲ ਹੋਵੇ ਤਾਂ ਉਦੋਂ ਫਿਰ ਇਹ ਦੇਸ਼ ਦੇ ਵਿੱਚ ਘਟਨਾਵਾਂ ਵਾਪਰਨੀਆਂ ਤਾਂ ਇਹ ਘਟਨਾਵਾਂ ਦੀ ਜ਼ਿੰਮੇਵਾਰ ਸੀ ਇਸ ਪ੍ਰੀਤੀ ਗੱਲ ਪ੍ਰਬੰਧ ਨੂੰ ਵੀ ਮੰਨਦੇ ਆ ਕਿ ਉਹ ਪ੍ਰਬੰਧ ਵੀ ਜਾਣਬੁੱਝ ਕੇ ਇਹਨਾਂ ਨੂੰ ਕੰਟਰੋਲ ਨਹੀਂ ਕਰਨਾ ਚਾਹੁੰਦਾ ਸੋ ਉਹਨਾਂ ਨੂੰ ਵੀ ਅੰਦਰ ਛਾਤ ਮਾਰਨੀ ਚਾਹੀਦੀ ਐ ਚਾਹੇ ਕੰਗਣਾ ਨਰਾਉਤ ਐ ਚاہے ਭਾਜਪਾ ਪਾਰਟੀ ਹੈ ਚਾਹੇ ਕੋਟ ਕਚੈਰੀਆਂ ਨੇ ਤਾਂ ਹੀ ਇਹ ਸਾਡੇ ਦੇਸ਼ ਦੇ ਵਿੱਚ ਘਟਨਾਵਾਂ ਰੁਕਦੀਆਂ ਜਿਹੜਾ ਕੰਗਣਾ ਦੀ ਬਿਆਨਬਾਜ਼ੀ ਸੀ ਜਿਸ ਤਰੀਕੇ ਦੀ ਉਹਨਾਂ ਨੇ ਕੱਲ ਵੀ ਬਿਆਨ ਦਿੱਤਾ ਤਾਂ ਕਿਤੇ ਨਾ ਕਿਤੇ ਇਸ ਥੱਪੜ ਦੇ ਵਿੱਚ ਉਹਦਾ ਵੀ ਜਿਹੜਾ ਪਿਛਲਾ ਜਿਹੜਾ ਜਿਹੜੀ ਪ੍ਰੋਵੋਕੇਸ਼ਨ ਹੈ ਜਾਂ ਖਮਿਆਜ਼ਾ ਉਹਨਾਂ ਨੂੰ ਉਹਨਾਂ ਨੂੰ ਕੁਤਨਾ ਪਿਆ ਪਰ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਅੱਜ ਕੁਲਵਿੰਦਰ ਕੌਰ ਦੇ ਨਾਲ ਖੜੀਆਂ ਨਜ਼ਰ ਆ ਰਹੀਆਂ ਨੇ ਔਰ तमाम ਜਿਹੜੇ ਐਕਸ਼ਨ ਆ ਅੰਦੋਲਨ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਇਸ ਮਸਲੇ ਨੂੰ ਵੀ ਧਿਆਨ ਦੇ ਵਿੱਚ ਲਿਆ ਜਾ ਰਿਹਾ ਹੈ ਕੈਮਰੇ ਤੇ ਮੇਰੇ ਸਾਥ ਦੇ ਰਹੇ ਸੀ ਰਾਜਵਿੰਦਰ ਮੈਂ ਮਨਪ੍ਰੀਤ ਸਿੰਘ ਸਕਰੋਲ ਪੰਜਾਬ ਟੀਵੀ ਦੇ ਲਈ ਧੰਨਵਾਦ